ਆਓ ਕਹਾਣੀ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਵਕਤ ਦੀ ਖੇਡ ਜਾਂ ਕਹਿ ਲਓ ਸਮੇਂ ਦੀ ਖੇਡ। ਕੁਝ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਮੱਧ ਵਰਗ ਪਰਿਵਾਰ ਨਾਲ ਸਮੇਂ-ਸਮੇਂ 'ਤੇ ਬਹੁਤ ਘਟਨਾਵਾਂ ਵਾਪਰਦੀਆਂ, ਜਿਸ ਦਾ ਸਾਰੇ ਪਰਿਵਾਰ ਨੇ ਰਲ ਮਿਲ ਕੇ ਸਾਹਮਣਾ ਕਰਿਆ। ਪਰਿਵਾਰ ਬਹੁਤ ਮਿਹਨਤੀ ਅਤੇ ਇਮਾਨਦਾਰ ਸੀ। ਪਰਿਵਾਰ ਵਿੱਚ ਬਹੁਤ ਦੁੱਖ, ਦਰਦ, ਵਿਛੋੜਾ, ਗਰੀਬੀ ਜੋ ਇੱਕ ਆਪਣੇ ਆਪ ਵਿੱਚ ਬਹੁਤ ਵੱਡੀ ਸਮੱਸਿਆ ਸੀ। ਪਰੰਤੂ ਫਿਰ ਵੀ ਪਰਿਵਾਰ ਨੇ ਹਿੰਮਤ ਨਹੀਂ ਹਾਰੀ, ਸਗੋਂ ਸਾਰੀਆਂ ਮੁਸ਼ਕਲਾਂ ਦਾ ਵੱਧ ਚੜ੍ਹ ਕੇ ਸਾਹਮਣਾ ਕੀਤਾ। ਮੈਨੂੰ ਉਮੀਦ ਹੈ ਕਿ ਜਿਸ ਤਰ੍ਹਾਂ ਤੁਸੀਂ ਸਾਰਿਆਂ ਨੇ ਪਹਿਲਾਂ ਮੇਰੀਆਂ ਛੋਟੀਆਂ-ਮੋਟੀਆਂ ਕਹਾਣੀਆਂ ਨੂੰ ਬਹੁਤ ਪਸੰਦ ਕੀਤਾ, ਉਸੇ ਤਰ੍ਹਾਂ ਤੁਸੀਂ ਮੇਰੀ ਲੜੀਵਾਰ ਕਹਾਣੀ ਨੂੰ ਵੀ ਪੜ੍ਹ ਕੇ ਮੇਰਾ ਹੌਸਲਾ ਵਧਾਵੋਗੇ ਅਤੇ ਮੈਨੂੰ ਹੋਰ ਵਧੀਆ ਲਿਖਣ ਲਈ ਪ੍ਰੇਰਿਤ ਕਰੋਗੇ। ਤੁਹਾਡੇ ਸਾਰਿਆਂ ਦੇ ਸਾਥ ਅਤੇ ਹੌਸਲੇ ਨਾਲ ਮੈਂ ਲੜੀਵਾਰ ਲਿਖਣ ਦੀ ਕੋਸ਼ਿਸ਼ ਕੀਤੀ ਹੈ। ਸੁਖਦੇਵ ਸਿੰਘ ਬਹੁਤ ਹੀ ਦਿਆਲੂ ਅਤੇ ਇਮਾਨਦਾਰ ਇਨਸਾਨ ਸੀ। ਹਰ ਕਿਸੇ ਨਾਲ ਮਿਲਵਰਤਨ ਵਾਲਾ, ਹਰੇਕ ਦੇ ਦੁੱਖ ਸੁੱਖ ਵਿੱਚ ਖੜ੍ਹਨ ਵਾਲਾ। ਸੁਖਦੇਵ ਸਿੰਘ ਹਰ ਕਿਸੇ ਹਮਦਰਦੀ ਰੱਖਦਾ ਸੀ। ਸੁਖਦੇਵ ਸਿੰਘ ਹੋਰ ਛੇ ਭੈਣ ਭਰਾ ਸਨ। ਤਿੰਨ ਭਰਾ ਸੁਖਦੇਵ ਸਿੰਘ ਤੋਂ ਵੱਡੇ ਸਨ ਤੇ ਇੱਕ ਭਰਾ ਛੋਟਾ ਸੀ। ਭੈਣ ਸਾਰੇ ਭਰਾਵਾਂ ਤੋਂ ਵੱਡੀ ਸੀ, ਜਿਸ ਨੂੰ ਸਾਰੇ ਆਦਰ ਸਤਿਕਾਰ ਨਾਲ ਬੀਬੀ ਕਹਿੰਦੇ ਸਨ। ਬੀਬੀ ਭੈਣ ਦਾ ਸੁਭਾਅ ਬਹੁਤ ਵਧੀਆ ਸੀ, ਬਿਲਕੁਲ ਸੁਖਦੇਵ ਸਿੰਘ ਦੀ ਤਰ੍ਹਾਂ, ਜੋ ਆਪਣੇ ਘਰ ਵਿੱਚ ਭਾਵੇਂ ਕਿੰਨੀ ਵੀ ਔਖੀ ਹੁੰਦੀ, ਪਰ ਕਦੇ ਕਿਸੇ ਨੂੰ ਦੱਸਦੀ ਨਹੀਂ ਸੀ। ਪਰੰਤੂ ਸੁਖਦੇਵ ਸਿੰਘ ਇੱਕ ਇਹੋ ਜਿਹਾ ਇਨਸਾਨ ਸੀ ਜੋ ਬਿਨਾਂ ਕਹੇ ਆਪਣੀ ਭੈਣ ਦੇ ਦੁੱਖ ਤਕਲੀਫਾਂ ਨੂੰ ਜਾਣਦਾ ਸੀ ਤੇ ਉਸ ਦੇ ਬਿਨਾਂ ਕਹੇ ਹੀ ਉਸ ਦੀ ਮਦਦ ਕਰ ਦਿੰਦਾ ਸੀ। ਬੀਬੀ ਭੈਣ ਵੀ ਆਪਣੇ ਭਰਾ ਸੁਖਦੇਵ ਸਿੰਘ ਵਾਂਗ ਬਹੁਤ ਸਹਿਣਸ਼ੀਲਤਾ ਅਤੇ ਹਰ ਇੱਕ ਨਾਲ ਹਮਦਰਦੀ ਰੱਖਣ ਵਾਲੀ ਔਰਤ ਸੀ। ਬੀਬੀ ਭੈਣ ਦਾ ਪਤੀ ਦਾ ਨਾਮ ਦੀਦਾਰ ਸਿੰਘ ਸੀ ਅਤੇ ਦੋਵੇਂ ਤਿੰਨ ਧੀਆਂ ਤੇ ਤਿੰਨ ਪੁੱਤਰ ਸਨ। ਬੀਬੀ ਭੈਣ ਨੇ ਆਪਣੇ ਬੱਚਿਆਂ ਨੂੰ ਬਹੁਤ ਵਧੀਆ ਸੰਸਕਾਰ ਦਿੱਤੇ ਸਨ। ਬੀਬੀ ਭੈਣ ਦੇ ਘਰ ਵਿੱਚ ਬਹੁਤ ਗਰੀਬੀ ਸੀ, ਪਰ ਫਿਰ ਵੀ ਬੀਬੀ ਭੈਣ ਨੇ ਹਿੰਮਤ ਨਹੀਂ ਹਾਰੀ, ਸਗੋਂ ਦਿਨ ਰਾਤ ਮਿਹਨਤ ਕਰਕੇ ਆਪਣੇ ਬੱਚਿਆਂ ਨੂੰ ਪੜ੍ਹਾਈ ਲਿਖਾਈ ਕਰਵਾਈ ਅਤੇ ਸਾਰੇ ਬੱਚੇ ਵੀ ਬਹੁਤ ਮਿਹਨਤ ਨਾਲ ਪੜ੍ਹਾਈ ਕਰਦੇ ਅਤੇ ਹਰ ਸਾਲ ਵਧੀਆ ਨੰਬਰ ਲੈ ਕੇ ਪਾਸ ਹੁੰਦੇ ਸਨ।
ਜਿਸ ਨਾਲ ਬੀਬੀ ਭੈਣ ਨੂੰ ਹੋਰ ਮਿਹਨਤ ਕਰਨ ਦਾ ਹੌਸਲਾ ਮਿਲਦਾ। ਸੁਖਦੇਵ ਸਿੰਘ ਦੇ ਤਿੰਨ ਵੱਡੇ ਭਰਾ ਸਨ ਅਤੇ ਵਿਆਹੇ ਹੋਏ ਸੀ ਅਤੇ ਸਭ ਵੱਡੇ ਭਰਾ ਕੋਲ ਤਿੰਨ ਧੀਆਂ ਅਤੇ ਤਿੰਨ ਪੁੱਤਰ ਸਨ, ਪਰੰਤੂ ਦੂਜੇ ਭਰਾਵਾਂ ਕੋਲ ਇੱਕ ਕੋਲ ਤਿੰਨ ਲੜਕੀਆਂ ਤੇ ਇੱਕ ਇੱਕ ਕੋਲ ਦੋ ਲੜਕੀਆਂ ਹੀ ਸਨ। ਇਸ ਕਰਕੇ ਸੁਖਦੇਵ ਸਿੰਘ ਦੀ ਵੱਡੀ ਭਰਜਾਈ ਸੀਤੋ ਸਾਰੇ ਦਿਨ ਆਪਣੇ ਦੋਵੇਂ ਦਰਾਣੀਆਂ ਨੂੰ ਮੁੰਡੇ ਨਾ ਹੋਣ ਤੇ ਮਨਹੂਸ, ਮਾੜੇ ਕਰਮਾਂ ਆਲੀ, ਬਦਸ਼ਗਨੀ ਕੁੜੀਆਂ ਜੰਮਣ ਵਾਲੀ, ਹੋਰ ਵੀ ਬਹੁਤ ਕੁਝ ਕਹਿੰਦੀ ਰਹਿੰਦੀ ਤੇ ਆਪਣੇ ਮੁੰਡੇ ਨੂੰ ਮੁੰਡੇ ਕੁੜੀਆਂ ਨੂੰ ਵੀ ਨਾ ਬੁਲਾਉਣ ਦਿੰਦੀ ਅਤੇ ਸਾਰਾ ਦਿਨ ਘਰ ਵਿੱਚ ਕਲੇਸ਼ ਰੱਖਦੀ ਸੀ। ਸੁਖਦੇਵ ਸਿੰਘ ਦੀ ਵੱਡੀ ਭਰਜਾਈ ਸੀਤੋ ਬਹੁਤ ਹੀ ਚਲਾਕ ਅਤੇ ਘਮੰਡੀ ਔਰਤ ਸੀ। ਸੀਤੋ ਘਰ ਵਿੱਚ ਨਿੱਕੀਆਂ-ਨਿੱਕੀਆਂ ਗੱਲਾਂ 'ਤੇ ਹਮੇਸ਼ਾ ਕਲੇਸ਼ ਰੱਖਦੀ, ਜਿਸ ਨਾਲ ਪਰਿਵਾਰ ਦਾ ਮਾਹੌਲ ਬਹੁਤ ਖਰਾਬ ਹੁੰਦਾ। ਸੀਤੋ ਕਿਸੇ ਨਾਲ ਸਿੱਧੇ ਮੂੰਹ ਗੱਲ ਨਾ ਕਰਦੀ, ਜੇਕਰ ਕਿਸੇ ਨਾਲ ਗੱਲ ਕਰਦੀ ਵੀ ਸੀ, ਉਸ ਨੂੰ ਗੱਲਾਂ-ਗੱਲਾਂ ਵਿੱਚ ਤਾਨੇ ਮਿਹਣੇ ਵੀ ਸੁਣਾ ਜਾਂਦੀ ਸੀ। ਇਸੇ ਤਰ੍ਹਾਂ ਪਰਿਵਾਰ ਦੇ ਸਾਰੇ ਮੈਂਬਰ ਉਸ ਤੋਂ ਬਹੁਤ ਦੁਖੀ ਸੀ। ਸੁਖਦੇਵ ਸਿੰਘ ਦੇ ਪਿਤਾ ਜੀ ਦੀ ਛੋਟੀ ਉਮਰ ਵਿੱਚ ਹੀ ਡੈਥ ਹੋ ਗਈ ਸੀ, ਇਸ ਲਈ ਘਰ ਦੀ ਸਾਰੀ ਜ਼ਿੰਮੇਵਾਰੀ ਸੁਖਦੇਵ ਸਿੰਘ ਦੀ ਮਾਤਾ ਜੀ ਦੇ ਸਿਰ ਆ ਗਈ ਸੀ। ਇਸ ਲਈ ਸੁਖਦੇਵ ਦੀ ਮਾਤਾ ਜੀ ਨੇ ਆਪਣੇ ਵੱਡੇ ਪੁੱਤਰ ਪ੍ਰੀਤਮ ਸਿੰਘ ਨੂੰ ਅੱਡ ਕਰਨ ਦਾ ਫੈਸਲਾ ਕਰ ਲਿਆ। ਉਸਨੇ ਆਪਣੇ ਪੁੱਤਰ ਪ੍ਰੀਤਮ ਸਿੰਘ ਨੂੰ ਆਪਣੇ ਕੋਲ ਬੁਲਾ ਕੇ ਕਿਹਾ ਕਿ ਪੁੱਤਰ, ਤੁਸੀਂ ਦੋਵੇਂ ਪਤੀ ਪਤਨੀ ਅੱਡ ਹੋ ਜਾਓ। ਜਦੋਂ ਸੀ ਸੀਤੋ ਨੇ ਲੜਾਕੂ ਸੁਭਾਅ ਤੋਂ ਤੰਗ ਆ ਕੇ ਉਸ ਦੀ ਸੱਸ ਨੂੰ ਉਸ ਨੂੰ ਅੱਡ ਹੋਣ ਲਈ ਪ੍ਰੀਤਮ ਸਿੰਘ ਨੂੰ ਕਹਿ ਦਿੱਤਾ, ਜਿਸ ਨੂੰ ਸੁਣ ਕੇ ਸੀਤੋ ਬਹੁਤ ਅੱਗ ਬਬੂਲਾ ਹੋਈ। ਸੀਤੋ ਕਹੇ, ਮੈਂ ਮੁੰਡਿਆਂ ਨੂੰ ਜਨਮ ਦਿੱਤਾ ਹੈ, ਜਿਸ ਨਾਲ ਇਸ ਘਰ ਨੂੰ ਵਾਰਿਸ ਮਿਲੇ ਹਨ, ਇਸ ਘਰ ਦੀ ਦਹਿਲੀਜ਼ ਅੱਗੇ ਵਧੀ ਹੈ, ਜਦੋਂ ਕਿ ਮੇਰੀਆਂ ਦਰਾਣੀਆਂ ਜਠਾਣੀਆਂ ਨੇ ਤਾਂ ਕੁੜੀਆਂ ਨੂੰ ਹੀ ਜਨਮ ਦਿੱਤਾ ਹੈ, ਜੋ ਵਿਆਹ ਕੇ ਬੇਗਾਨੇ ਘਰ ਚਲੀਆਂ ਜਾਣਗੀਆਂ, ਫਿਰ ਇਸ ਘਰ ਨੂੰ ਕੌਣ ਸੰਭਾਲੇਗਾ? ਇਹ ਸੁਣ ਕੇ ਪਰਿਵਾਰ ਦੇ ਸਾਰੇ ਮੈਂਬਰ ਬਹੁਤ ਗੁੱਸੇ ਹੋਏ ਅਤੇ ਉਹਨਾਂ ਨੇ ਸੀਤੋ ਨੂੰ ਕਿਹਾ, ਸਾਡੀਆਂ ਧੀਆਂ ਵੀ ਸਾਨੂੰ ਪੁੱਤਰਾਂ ਬਰਾਬਰ ਹੀ ਹਨ। ਸਾਡੇ ਘਰ ਵਿੱਚ ਮੁੰਡੇ ਕੁੜੀ ਵਿੱਚ ਕੋਈ ਫਰਕ ਨਹੀਂ ਕੀਤਾ ਜਾਂਦਾ। ਅਸੀਂ ਆਪਣੀ ਧੀਆਂ ਨਾਲ ਹੀ ਬਹੁਤ ਖੁਸ਼ ਹਾਂ। ਇਹ ਸੁਣ ਕੇ ਸੀਤੋ ਨੂੰ ਬਹੁਤ ਗੁੱਸਾ ਆਇਆ। ਉਸਨੇ ਆਪਣੀ ਸੱਸ ਨੂੰ ਕਿਹਾ, ਅੰਮਾ ਜੀ, ਮੈਨੂੰ ਬੇਸ਼ੱਕ ਅੱਡ ਕਰ ਦਿਓ, ਪਰੰਤੂ ਮੈਨੂੰ ਘਰ ਦੀ ਹਰ ਇੱਕ ਚੀਜ਼ ਵਿੱਚ ਹਿੱਸਾ ਚਾਹੀਦਾ ਹੈ।
ਸੀਤੋ ਦੀ ਸੱਸ ਨੇ ਕਿਹਾ, ਹਾਂ ਭਾਈ, ਤੈਨੂੰ ਘਰ ਦੀ ਹਰ ਇੱਕ ਚੀਜ਼ ਵਿੱਚੋਂ ਬਣਦਾ ਹੱਕ ਮਿਲੇਗਾ। ਇਹ ਸੁਣ ਕੇ ਸੀਤੋ ਨੇ ਕਿਹਾ, ਮੈਨੂੰ ਸਾਰੇ ਗਹਿਣੇ ਚਾਹੀਦੇ ਹਨ, ਊਂਠ, ਘੋੜੇ, ਬਲਦ, ਗੱਡਾ, ਬੋਤਾ, ਜ਼ਮੀਨ, ਘਰ, ਮਾਲ ਪਸ਼ੂ ਆਦਿ ਸਾਰਾ ਕੁਝ ਚਾਹੀਦਾ ਹੈ। ਜਿਸ ਨੂੰ ਸੁਣ ਕੇ ਅੰਮਾ ਜੀ ਨੇ ਕਿਹਾ, ਤੁਹਾਨੂੰ ਕੱਲੀ ਨੂੰ ਸਾਰਾ ਕੁਝ ਕਿਵੇਂ ਦੇ ਦੇਵਾਂ? ਇਹ ਸਭ ਕੁਝ ਇਹਨਾਂ ਸਾਰੇ ਭਰਾਵਾਂ ਦਾ, ਇਸੇ ਲਈ ਇਹ ਸਭ ਕੁਝ ਸਾਰੇ ਭਰਾਵਾਂ ਵਿੱਚ ਬਰਾਬਰ ਵੰਡਿਆ ਜਾਊਗਾ। ਇਹ ਸੁਣ ਕੇ ਸੀਤੋ ਉੱਚੀ ਉੱਚੀ ਰੌਲਾ ਪਾਉਣ ਲੱਗੀ, ਆਖਣ ਲੱਗੀ ਕਿ ਮੈਂ ਇਹ ਸਾਰਾ ਕੁਝ ਲਏ ਬਿਨਾਂ ਅੱਡ ਨਹੀਂ ਹੋਣਾ। ਪਰੰਤੂ ਅੰਮਾ ਜੀ ਨੇ ਕਿਹਾ ਕਿ ਅੱਡ ਤਾਂ ਤੈਨੂੰ ਮੈਂ ਕਰਨਾ ਕਰਨਾ ਹੀ ਹੈ, ਤੈਨੂੰ ਸਾਰਿਆਂ ਦੇ ਬਰਾਬਰ ਦਾ ਹਿੱਸਾ ਹੀ ਹੈ, ਨਾ ਵੱਧ ਤੇ ਨਾ ਘੱਟ। ਪੁਰਾਣੇ ਸਮਿਆਂ ਵਿੱਚ ਊਂਠ, ਘੋੜੇ, ਬਲਦ, ਗੱਡਾ, ਬੋਤਾ, ਜ਼ਮੀਨ ਆਦਿ ਇਹ ਸਮਾਨ ਬਹੁਤ ਮੁਸ਼ਕਲ ਨਾਲ ਬਣਦੇ ਸੀ। ਇਹੀ ਸਾਰੇ ਸਾਧਨਾਂ ਨਾਲ ਖੇਤੀ ਹੁੰਦੀ ਸੀ। ਅੱਜ ਦੇ ਸਮੇਂ ਵਾਂਗ ਟਰੈਕਟਰ, ਟਰਾਲੀ ਜਾਂ ਹੋਰ ਕੋਈ ਵੱਡੇ ਸਾਧਨ ਨਹੀਂ ਸਨ। ਸੀਤੋ ਕਾਫੀ ਦਿਨ ਰੌਲੇ ਰੱਪੇ ਤੋਂ ਬਾਅਦ ਆਪਣੇ ਬਣਦਾ ਹਿੱਸਾ ਲੈ ਕੇ ਅੱਡ ਹੋ ਗਈ। ਸੀਤੋ ਕੌਰ ਅੱਡ ਤਾਂ ਹੋ ਗਈ, ਪਰੰਤੂ ਫਿਰ ਵੀ ਕਿਸੇ ਨਾ ਕਿਸੇ ਬਹਾਨੇ ਘਰ ਵਿੱਚ ਕਲੇਸ਼ ਰੱਖਦੀ। ਪਰੰਤੂ ਸੀਤੋ ਦੀਆਂ ਦਰਾਣੀਆਂ ਜਠਾਣੀਆਂ ਦਾ ਸੁਭਾਅ ਬਹੁਤ ਵਧੀਆ ਸੀ। ਜੇਕਰ ਸੀਤੋ ਉਹਨਾਂ ਨੂੰ ਕੁਝ ਮਾੜਾ ਚੰਗਾ ਬੋਲਦੀ ਤਾਂ ਉਹ ਘਰ ਵਿੱਚ ਕਿਸੇ ਨੂੰ ਨਾ ਦੱਸਦੀਆਂ। ਸੀਤੋ ਆਉਂਦੀ ਬੋਲ ਕੇ ਚਲੀ ਜਾਂਦੀ। ਇਸੇ ਤਰ੍ਹਾਂ ਸਮਾਂ ਆਪਣੀ ਚਾਲ ਚੱਲਦਾ ਰਿਹਾ। ਸੁਖਦੇਵ ਸਿੰਘ ਦੇ ਮਾਤਾ ਜੀ ਸੁਖਦੇਵ ਸਿੰਘ ਲਈ ਪਿੰਡ ਵਿੱਚ ਇੱਕ ਟੇਕ ਸਿੰਘ ਨਾਮ ਦਾ ਆਦਮੀ ਇੱਕ ਰਿਸ਼ਤਾ ਲੈ ਕੇ ਆਉਂਦਾ ਹੈ ਤੇ ਦੱਸਦਾ ਹੈ ਕਿ ਲੜਕੀ ਬਹੁਤ ਵਧੀਆ ਸੁਭਾਅ ਦੀ ਹੈ ਅਤੇ ਬਹੁਤ ਵਧੀਆ ਪਰਿਵਾਰ ਹੈ। ਜੇਕਰ ਤੁਸੀਂ ਕਹੋ ਤਾਂ ਮੈਂ ਸੁਖਦੇਵ ਸਿੰਘ ਨੂੰ ਇਸ ਲੜਕੀ ਦਾ ਰਿਸ਼ਤਾ ਕਰਵਾ ਦੇਵਾਂ। ਤਾਂ ਸੁਖਦੇਵ ਸਿੰਘ ਦੇ ਮਾਤਾ ਜੀ ਨੇ ਉਸ ਇਨਸਾਨ ਨੂੰ ਕਿਹਾ, ਸਾਨੂੰ ਥੋੜ੍ਹੇ ਦਿਨਾਂ ਦਾ ਸਮਾਂ ਦਿਓ, ਮੈਂ ਘਰ ਵਿੱਚ ਆਪਣੇ ਬੱਚਿਆਂ ਨਾਲ ਸਲਾਹ ਮਸ਼ਵਰਾ ਕਰਕੇ ਦੋ ਚਾਰ ਦਿਨਾਂ ਤੋਂ ਸਾਰਾ ਕੁਝ ਦੱਸ ਦੇਵਾਂਗਾ। ਫਿਰ ਟੇਕ ਸਿੰਘ ਆਪਣੇ ਘਰ ਚਲਾ ਜਾਂਦਾ ਹੈ। ਉਸ ਤੋਂ ਬਾਅਦ ਜਦੋਂ ਸ਼ਾਮ ਨੂੰ ਸਾਰਾ ਪਰਿਵਾਰ ਇਕੱਠਾ ਬੈਠਾ ਗੱਲਾਂ ਬਾਤਾਂ ਕਰ ਰਿਹਾ ਹੁੰਦਾ ਹੈ ਤਾਂ ਸੁਖਦੇਵ ਸਿੰਘ ਦੇ ਮਾਤਾ ਜੀ ਸਾਰੇ ਪਰਿਵਾਰ ਨੂੰ ਦੱਸਦੇ ਹਨ ਕਿ ਭਾਈ, ਅੱਜ ਟੇਕ ਸਿੰਘ ਸੁਖਦੇਵ ਨੂੰ ਰਿਸ਼ਤਾ ਲੈ ਕੇ ਆਇਆ ਸੀ। ਕਹਿ ਰਿਹਾ ਸੀ ਕਿ ਲੜਕੀ ਬਹੁਤ ਵਧੀਆ ਸੁਭਾਅ ਦੀ ਹੈ ਅਤੇ ਪਰਿਵਾਰ ਵੀ ਬਹੁਤ ਮਿਲਣ ਵਰਤਣ ਵਾਲਾ ਹੈ। ਮੈਨੂੰ ਤਾਂ ਇਹ ਰਿਸ਼ਤਾ ਵਧੀਆ ਲੱਗਿਆ। ਹੁਣ ਤੁਸੀਂ ਦੱਸੋ ਭਾਈ ਵੀ ਤੁਹਾਨੂੰ ਕਿਵੇਂ ਲੱਗਦਾ ਹੈ ਕਿ ਇਸ ਰਿਸ਼ਤੇ ਨੂੰ ਹਾਂ ਕਰ ਦਈਏ ਜਾਂ ਨਾ? ਸਾਰੇ ਪਰਿਵਾਰ ਨੇ ਕਿਹਾ, ਜੇ ਰਿਸ਼ਤਾ ਟੇਕ ਸਿੰਘ ਕਰਵਾ ਰਹੇ ਆ ਤਾਂ ਆਪਾਂ ਨੂੰ ਰਿਸ਼ਤਾ ਲੈ ਲੈਣਾ ਚਾਹੀਦਾ ਹੈ। ਫਿਰ ਚੌੜ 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 'ਚ ਸੁਖਦੇਵ ਸਿੰਘ ਨੂੰ ਕਹਿਣ ਲੱਗਾ, ਹਾਂ ਭਾਈ ਤੂੰ ਦੱਸ ਕਿਵੇਂ ਕਰਨਾ? ਸੁਖਦੇਵ ਸਿੰਘ ਨੇ ਕਿਹਾ, ਜਿਵੇਂ ਤੁਹਾਡੀ ਸਾਰਿਆਂ ਦੀ ਸਲਾਹ ਹੈ ਕਰ ਲਵੋ, ਮੈਂ ਕੀ ਕਹਿਣਾ। ਫਿਰ ਮਾਤਾ ਜੀ ਨੇ ਕਿਹਾ, ਤਾਂ ਫਿਰ ਠੀਕ ਹੈ, ਤੁਸੀਂ ਇਵੇਂ ਕਰੋ ਕਿ ਇੱਕ ਜਣਾ ਆਪਣੀ ਭੈਣ ਕੋਲ ਜਾ ਕੇ ਸੁਖਦੇਵ ਸਿੰਘ ਦੇ ਰਿਸ਼ਤੇ ਬਾਰੇ ਦੱਸ ਆਓ, ਫਿਰ ਉਹ ਵੀ ਦੋਵੇਂ ਜੀਅ ਆ ਜਾਣਗੇ ਤਾਂ ਆਪਾਂ ਉਹਨਾਂ ਦੀ ਵੀ ਸਲਾਹ ਲੈ ਲਵਾਂਗੇ। ਅਗਲੇ ਦਿਨ ਦੀਪ ਸਿੰਘ ਆਪਣੀ ਭੈਣ ਕੋਲ ਸੁਖਦੇਵ ਸਿੰਘ ਦੇ ਰਿਸ਼ਤੇ ਬਾਰੇ ਦੱਸਣ ਲਈ ਚਲਾ ਗਿਆ, ਜਿਸ ਨੂੰ ਦੇਖ ਕੇ ਬੀਬੀ ਭੈਣ ਬਹੁਤ ਖੁਸ਼ ਹੁੰਦੀ ਹੈ ਅਤੇ ਆਪਣੇ ਸਾਰੇ ਪਰਿਵਾਰ ਦੀ ਖੈਰ ਸੁੱਖ ਪੁੱਛਦੀ ਹੈ। ਤਾਂ ਦੀਪ ਸਿੰਘ ਕਹਿੰਦਾ ਹੈ ਕਿ ਭੈਣ, ਮੈਂ ਤੈਨੂੰ ਕੋਈ ਗੱਲ ਦੱਸਣੀ ਹੈ। ਅਤੇ ਭੈਣ ਕਹਿੰਦੀ ਹੈ, ਦੱਸ, ਇੰਤਜ਼ਾਰ ਕਿਸ ਦਾ ਕਰ ਰਿਹਾ ਹੈ? ਤਾਂ ਦੀਪ ਸਿੰਘ ਕਹਿੰਦਾ ਹੈ, ਬੀਬੀ ਨੇ ਤੈਨੂੰ ਦੋਵਾਂ ਨੂੰ ਪਿੰਡ ਬੁਲਾਇਆ ਹੈ। ਇਹ ਸੁਣ ਕੇ ਭੈਣ ਹੈਰਾਨ ਹੋ ਜਾਂਦੀ ਹੈ ਅਤੇ ਪੁੱਛਦੀ ਹੈ, ਸਾਨੂੰ ਦੋਵਾਂ ਨੂੰ ਬੇਬੇ ਨੇ ਕਿਉਂ ਬੁਲਾਇਆ ਪਿੰਡ? ਪਰ ਘਰ ਵਿੱਚ ਸਾਰੇ ਠੀਕ ਨੇ ਨਾ, ਕੋਈ ਗੱਲ ਤਾਂ ਨਹੀਂ ਹੋਈ? ਤਾਂ ਦੀਪ ਸਿੰਘ ਕਹਿੰਦਾ ਹੈ, ਓਹੋ ਭੈਣੇ, ਮੇਰੀ ਇੱਕ ਤਾਂ ਤੂੰ ਟੈਨਸ਼ਨ ਬਹੁਤ ਲੈਂਦੀ ਆ, ਇਹੋ ਜਿਹੀ ਕੋਈ ਗੱਲ ਨਹੀਂ, ਇਵੇਂ ਨਾ ਡਰਿਆ ਕਰ। ਬੀਬੀ ਭੈਣ, ਅੱਛਾ ਫਿਰ ਕੀ ਗੱਲ ਆ ਜਿਹੜਾ ਸਾਨੂੰ ਦੋਵਾਂ ਨੂੰ ਬੇਬੇ ਨੇ ਪਿੰਡ ਬੁਲਾਇਆ? ਦੀਪ ਭੈਣ, ਓਹੋ, ਉਹ ਤਾਂ ਖੁਸ਼ੀ ਦੀ ਗੱਲ ਹੈ। ਭੈਣ, ਅੱਛਾ, ਇਹੋ ਕਿਹੋ ਜਿਹੀ ਖੁਸ਼ੀ ਆ ਜਿਹੜੀ ਸਾਡੇ ਤੋਂ ਬਿਨਾਂ ਨਹੀਂ ਹੋ ਸਕਦੀ? ਦੀਪ ਕਹਿੰਦੀ, ਭੈਣ, ਸੁਖਦੇਵ ਬਾਈ ਲਈ ਕੋਈ ਰਿਸ਼ਤਾ ਆਇਆ ਏ ਤੇ ਬੇਬੇ ਨੇ ਉਸ ਬਾਰੇ ਕੋਈ ਸਲਾਹ ਮਸ਼ਵਰਾ ਕਰਨਾ ਤੁਹਾਡੇ ਦੋਵਾਂ ਨਾਲ, ਇਸ ਲਈ ਮੈਂ ਤੁਹਾਨੂੰ ਦੋਵਾਂ ਨੂੰ ਲੈਣ ਆਇਆ ਹਾਂ। ਭੈਣ, ਅੱਛਾ ਜੀ, ਇਹ ਗੱਲ ਤਾਂ ਤੂੰ ਇਵੇਂ ਕਦੋਂ ਦਾ ਮੈਨੂੰ ਡਰਾ ਰਿਹਾ ਸੀ। ਮੈਂ ਸੋਚਿਆ ਪਤਾ ਨਹੀਂ ਕੀ ਗੱਲ ਹੋ ਗਈ ਜੋ ਬੇਬੇ ਨੇ ਸਾਨੂੰ ਅਚਾਨਕ ਬੁਲਾ ਲਿਆ।
ਉਸ ਤੋਂ ਬਾਅਦ ਬੀਬੀ ਭੈਣ ਕੁਝ ਸੋਚਣ ਲੱਗ ਜਾਂਦੀ ਹੈ। ਇਹ ਦੇਖ ਕੇ ਦੀਪ ਕਹਿੰਦਾ ਹੈ, ਭੈਣੇ ਕੀ ਸੋਚ ਰਹੀ ਆਂ? ਹੁਣ ਤਾਂ ਸੋਚਾਂ ਦਾ ਸੋਚਾਂ ਚੋਂ ਬਾਹਰ ਆ ਅਤੇ ਆਪਣੇ ਭਰਾ ਦੇ ਰਿਸ਼ਤੇ ਦੀਆਂ ਖੁਸ਼ੀ-ਖੁਸ਼ੀ ਤਿਆਰੀਆਂ ਕਰ। ਬੀਬੀ ਭੈਣ ਕੁਝ ਸੋਚ ਕੇ, ਕੋਈ ਨਾ ਦੀਪੂ, ਤੂੰ ਆਰਾਮ ਕਰ, ਤੇਰੇ ਭਾਈ ਸਾਹਿਬ ਆ ਜਾਣ ਤੇ ਉਹ ਖੇਤ ਗਏ ਨੇ, ਫਿਰ ਕੋਈ ਸਲਾਹ ਮਸ਼ਵਰਾ ਕਰਦੇ ਆਂ। ਦੀਪ, ਠੀਕ ਬੀਬੀ ਭੈਣ, ਮੈਂ ਕੁਝ ਚਿਰ ਆਰਾਮ ਕਰਦਾ ਹਾਂ। ਭੈਣ ਨੂੰ ਬੱਚੇ ਕਿੱਥੇ ਨੇ? ਬੀਬੀ ਭੈਣ, ਦੀਪ, ਬੱਚੇ ਸਾਰੇ ਸਕੂਲ ਗਏ ਹੋਏ ਨੇ, ਬਸ ਛੁੱਟੀ ਹੋਣ ਵਾਲੀ ਆ, ਫਿਰ ਆ ਜਾਣਗੇ ਤੇ ਤੂੰ ਮਿਲ ਲਵੀਂ ਆਪਣੇ ਭਾਣਜੇ ਭਾਣਜੀਆਂ ਨੂੰ, ਬਹੁਤ ਯਾਦ ਕਰਦੇ ਨੇ ਤੁਹਾਨੂੰ ਸਾਰਿਆਂ ਨੂੰ। ਦੀਪ, ਠੀਕ ਆ ਭੈਣੇ, ਮੈਂ ਇਹਨਾਂ ਬਾਹਰ ਬਜ਼ੁਰਗਾਂ ਕੋਲ ਜਾ ਕੇ ਆਉਂਦਾ ਹਾਂ। ਥੋੜ੍ਹੇ ਸਮੇਂ ਬਾਅਦ ਬੱਚੇ ਸਕੂਲੋਂ ਵਾਪਸ ਆ ਜਾਂਦੇ ਹਨ ਅਤੇ ਘਰ ਵਿੱਚ ਆਪਣੇ ਮਾਮਾ ਜੀ ਨੂੰ ਦੇਖ ਬਹੁਤ ਖੁਸ਼ ਹੁੰਦੇ ਹਨ ਅਤੇ ਭੱਜ ਕੇ ਗਲੱਪੜੀ ਪਾ ਲੈਂਦੇ ਹਨ। ਫਿਰ ਥੋੜ੍ਹੇ ਸਮੇਂ ਬਾਅਦ ਭਾਈ ਦੀਦਾਰ ਸਿੰਘ ਦੀ ਖੇਤੋਂ ਪੱਠੇ ਲੈ ਕੇ ਆ ਜਾਂਦੇ ਹਨ। ਇਹ ਦੇਖ ਦੀਪ ਆ ਰਿਹਾ ਸੀ ਤੇ ਭੱਜ ਕੇ ਮਿਲਦੇ ਹਨ, ਪਰਿਵਾਰ ਦੀ ਖੈਰ ਸੁੱਖ ਪੁੱਛਦੇ ਹਨ। ਦੀਪ ਕਹਿੰਦਾ ਹੈ, ਬਾਈ ਸਾਹਿਬ ਸਭ ਵਧੀਆ, ਤੁਸੀਂ ਦੱਸੋ ਭਾਈ ਕਿਵੇਂ ਹੋ, ਕਿਸ ਕਿਵੇਂ ਆ ਫਸਲਵਾੜੀ? ਦੀਦਾਰ ਸਿੰਘ ਕਹਿੰਦੇ ਹਨ, ਬਹੁਤ ਵਧੀਆ, ਬਸ ਪਰਮਾਤਮਾ ਦੀ ਕਿਰਪਾ ਹੈ। ਫਿਰ ਸ਼ਾਮ ਹੋ ਜਾਂਦੀ ਹੈ ਅਤੇ ਸਾਰਾ ਪਰਿਵਾਰ ਮਿਲ ਰਾਤ ਦੀ ਰੋਟੀ ਪਾਣੀ ਛਕਦਾ ਹੈ ਤੇ ਫਿਰ ਕੁਝ ਸਮਾਂ ਦੀਪ ਬੱਚਿਆਂ ਨਾਲ ਹੱਸਦਾ ਖੇਡਦਾ, ਫਿਰ ਬੱਚਿਆਂ ਨੂੰ ਕਹਿੰਦਾ ਹੈ ਕਿ ਉਹ ਹੁਣ ਬਹੁਤ ਸਮਾਂ ਹੋ ਗਿਆ, ਤੁਸੀਂ ਸੌਂ ਜਾਓ। ਬੱਚੇ, ਠੀਕ ਹੈ ਮਾਮਾ ਜੀ। ਬੀਬੀ ਭੈਣ ਅਤੇ ਦੀਪ ਸਿੰਘ ਦੀਦਾਰ ਸਿੰਘ ਨੂੰ ਆਪਣੇ ਆਉਣ ਦਾ ਕਾਰਨ ਦੱਸਦੇ ਹਨ ਅਤੇ ਕਹਿੰਦੇ ਹਨ ਕਿ ਤੁਸੀਂ ਸਵੇਰੇ ਜਲਦੀ ਉੱਠ ਕੇ ਨਿਬੇੜ ਕੰਮ ਨਿਬੇੜ ਲੈਣਾ, ਮੇਰੇ ਨਾਲ ਪਿੰਡ ਜਾਣ ਦੀ ਤਿਆਰੀ ਕਰ ਲਵੋ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।